ਰਾਜਵੀਰ ਜਵੰਦਾ ਜਿਹੜਾ ਦੁਨੀਆ ਤੋਂ ਤੁਰ ਗਿਆ ਉਮਰ ਕੁਝ ਵੀ ਨਹੀਂ ਕਿੰਨੇ ਰਿਸ਼ਤੇ ਗਏ ਜੀ ਪਤਨੀ ਦਾ ਸਰਦਾ ਸਾਈਂ ਤੁਰ ਗਿਆ ਬੱਚਿਆਂ ਦਾ ਪਿਓ ਮਾਂ ਦਾ ਪੁੱਤ ਭੈਣਾਂ ਦਾ ਭਰਾ ਬੱਚਿਆਂ ਦਾ ਮਾਮਾ ਕਿੰਨੇ ਰਿਸ਼ਤੇ ਖਤਮ ਹੋ ਗਏ ਹੁਣ ਵਿਚਾਰਨ ਵਾਲੀ ਗੱਲ ਇਹ ਆ ਐਕਸੀਡੈਂਟ ਕਿੱਦਾਂ ਹੋਇਆ ਜੀ? ਅਵਾਰਾ ਪਸ਼ੂਆਂ ਖਾਤਮ। ਅਵਾਰਾ ਪਸ਼ੂਆਂ ਕਰਕੇ। ਸਾਰੇ ਤੁਸੀਂ ਪੜੇ ਲਿਖੇ ਬੈਠਿਓ, ਸਿਆਣੇ ਬੈਠਿਓ ਜਦੋਂ ਅਸੀਂ ਏਜੰਸੀ 'ਚ ਜਾਂਦੇ ਹਾਂ ਨਾ ਨਵੀਂ ਗੱਡੀ ਕਢਾਉਣ ਵਾਸਤੇ। ਅਸੀਂ ਇੱਕ ਟੈਕਸ ਭੇ ਕਰਦੇ ਹਾਂ। ਜਿਹਨੂੰ ਕਹਿੰਦੇ ਨੇ ਕਾਓ ਅਸੈਸ। ਦੰਦਿਆ ਨਾ, ਗਾਵਾਂ ਦਾ ਸਾਨੂੰ ਟੈਕਸ ਤਾਰਨਾ ਪੈਂਦਾ ਅਵਾਰਾ ਪਸ਼ੂਆਂ ਦਾ। ਫਿਰ ਉਹ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ ਵੀ ਜਿਹੜੇ ਆਵਾਰਾ ਪਸ਼ੂ ਨੇ ਇਹਨਾਂ ਨੂੰ ਕੰਟਰੋਲ ਕਿਵੇਂ ਕਰਨੇ ਰੋੜਾਂ ਤੇ ਫਿਰਨ ਵਾਸਤੇ ਨਹੀਂ ਵੇਖੋ ਹੁਣ ਜਿਵੇਂ ਜਹੰਗ ਸਿੰਘ ਘੋੜੇ ਨੂੰ ਜਾਨ ਭਾਈ ਕਹਿੰਦੇ ਆ ਨਾ ਤੇ ਅਸੀਂ ਕੋਈ ਸ਼ੰਕਾ ਨਹੀਂ ਕਰਦੇ ਤੇ ਨਾ ਹੀ ਸਾਨੂੰ ਕਰਨਾ ਚਾਹੀਦਾ ਮੰਨਦਿਆਂ ਵੀ ਹਿੰਦੂ ਭਰਾਮਾਂ ਦੀ ਸ਼ਰਧਾ ਹੋ ਸਕਦੀ ਆ ਗਾਂ ਤੇ ਉਹ ਗਾਂ ਨੂੰ ਗਊ ਮਾਤਾ ਕਹਿੰਦੇ ਆ ਮੰਨਦਿਆਂ ਤੁਹਾਡੀ ਸ਼ਰਧਾ ਹੋ ਸਕਦੀ ਆ ਪਰ ਮੈਂ ਇਥੋਂ ਦੀ ਤੇ ਸੈਂਟਰ ਦੀ ਸਰਕਾਰ ਦੋਨਾਂ ਨੂੰ ਪੁੱਛਣਾ ਚਾਹੁੰਦੀ ਆ ਜਦ ਅਸੀਂ ਗੱਡੀ ਏਜੰਸੀ ਚ ਕਢਾਉਣ ਲੱਗਿਆ ਟੈਕਸ ਪੇ ਕਰਦੇ ਆ ਐਨੇ ਨੇ ਪੈਸੇ ਤੁਸੀਂ ਲੈਂਦੇ ਹੋ ਐਡੀਆਂ ਐਡੀਆਂ ਗਊਸ਼ਾਲਾ ਬਣੀਆਂ ਨੇ ਉਥੇ ਜਾ ਜਾ ਕਿਉਂਕਿ ਅਹੀਂ ਵੀ ਜ਼ਿੰਮੇਵਾਰੀਆਂ ਜੀ ਸਾਡਾ ਡੈਰੀ ਫਾਰਮ ਆ ਜੀ ਅਹੀਂ ਵੀ ਜਾਨਵਰ ਛੱਡ ਕੇ ਉਹਨੇ ਗਊਸ਼ਾਲਾ ਚ ਪੱਲਿਓ ਪੈਸੇ ਦਈਦੇ ਨੇ ਹਾਲਾਂਕਿ ਬਣਦੇ ਨਹੀਂ ਉਹ ਸਰਕਾਰ ਦਾ ਫਰਜ ਆ ਗਊਸ਼ਾਲਾ ਜਿਹੜੀਆਂ ਚੱਲਦੀਆਂ ਨੇ ਇੱਥੇ ਭਾਵਨਾ ਨਾਲ ਹਰ ਕੋਈ ਸੇਵਾ ਕਰਨ ਦਾ ਉਥੇ ਜਾ ਕੇ ਮੈਂ ਤੁਹਾਨੂੰ ਦੱਸ ਦਿਆਂ ਜੀ 2 ਸਾਲ ਪਹਿਲਾਂ ਅਸੀਂ ਵੀ ਰਾਤ ਦੇਰ ਸਮਾਗਮ ਤੋਂ ਆ ਰਹੇ ਸੀ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਆ ਉਹਨਾਂ ਹੱਥ ਦੇ ਕੇ ਰੱਖਿਆ ਹੁਣ ਤੁਸੀਂ ਵੇਖੋ ਵੀ ਅਤੀ ਰਾਤ ਨੂੰ ਰੋਡ ਤੇ ਚੱਲਦੇ ਹਾਂ ਮੇਨ ਰੋਡ ਨੇ ਤੇ ਤੁਹਾਨੂੰ ਪਤਾ ਵੀ ਕਿਹੜੇ ਵੇਲੇ ਅੱਗੇ ਵਾਰਾ ਪਸੂ ਨੇ ਆ ਜਾਣਾ ਹੁਣ ਤੁਸੀਂ ਦੱਸੋ ਵੀ ਇਹਦਾ ਜ਼ਿੰਮੇਵਾਰ ਕੌਣ ਆ ਇਹ ਕਿਹਨੇ ਦੇਖਣਾ ਹੈ ਅਸੀਂ ਤੁਹਾਡੇ ਧਰਮ ਦੇ ਖਿਲਾਫ ਨਹੀਂ ਨਾ ਹੀ ਤੁਹਾਨੂੰ ਕੋਈ ਠੇਸ ਪਟਾਉਣਾ ਚਾਹੁੰਦੇ ਆ ਤੇ ਜੇ ਤੁਸੀਂ ਉਹਨੂੰ ਮਾਤਾ ਸਮਝਦੇ ਹੋ ਗਊ ਮਾਤਾ ਉਹਨੂੰ ਸੰਭਾਲਣਾ ਤੁਹਾਡਾ ਫਰਜ਼ ਨਹੀਂ ਕਿੰਨੀਆਂ ਜ਼ਿੰਦਗੀਆਂ ਇਕੱਲਾ ਰਾਜਵੀਰ ਜਵੰਦਾ ਨਹੀਂ ਤੁਰਿਆ ਕਿੰਨੇ ਮਾਮਾ ਦੇ ਪੁੱਤ ਗਏ ਹੋਣਗੇ ਕਿਤੇ ਭੈਣਾਂ ਦੇ ਵੀਰ ਸੁਹਾਗਨਾ ਦੇ ਸੁਹਾਗ ਦੁਨੀਆ ਤੋਂ ਗਏ ਹੋਣਗੇ ਇਹ ਕਿੰਨੇ ਵੇਖਣਾ ਚੀ ਦੱਸ ਦਿਓ ਕੋਈ ਹੈ ਤੁਹਾਡੇ ਦੇਸ਼ ਦਾ ਸਿਸਟਮ ਜਮਾਈ ਕਰਪਟ ਕਰਕੇ ਰੱਖ ਦਿੱਤਾ ਇੱਥੇ ਬੰਦੇ ਦੀ ਕੋਈ ਇੱਜ਼ਤ ਨਹੀਂ ਟਕੇ ਜਿਨੀ ਨਹੀਂ ਹੈਗੀ ਜੀ ਕੋਈ 14 ਸਾਲ ਦਾ ਗੋਰੀਆਂ ਨਾਲ ਭੁੰਨ ਦਿੱਤਾ ਕੋਈ ਸਰਪੰਚ ਮਾਰਤਾ ਕੋਈ ਪੰਚ ਮਾਰ ਦਿੱਤਾ ਹੈ ਕਿਤੇ ਐਡਾ ਤੁਹਾਡਾ ਕਿਰਿਆ ਸਿਸਟਮ ਹੈ ਜੀ ਇੰਨਾ ਕਰਪਟ ਕਰ ਦਿੱਤਾ ਦੇਸ਼ ਦਾ ਸਿਸਟਮ ਮਜਬੂਰ ਹੋ ਗਏ ਲੋਕ ਮਾਵਾ ਕਿੰਨੀਆਂ ਵੀ ਬੱਚਾ ਥੋੜਾ ਜਿਹਾ ਪੜ੍ਹਦੇ ਨੂੰ ਬਾਹਰ ਤੋੜ ਦਈਏ ਪਤਾ ਨਹੀਂ ਇੱਥੇ ਕਿਹੜੇ ਵੇਲੇ ਕਿਹਨੇ ਬੈਰ ਕੱਢ ਲੈਣਾ ਹੈ ਕੋਈ ਭਰੋਸਾ ਜੀ ਆ ਸਿਸਟਮ ਹੈ ਤੁਹਾਡੇ ਦੇਸ਼ ਦਾ ਇਹ ਸੋਚਣਾ ਚਾਹੀਦਾ ਹੈ ਖਾਲਸਾ ਹੁਣ ਮੈਂ ਵਿਚਾਰ ਦੇ ਵਿੱਚ ਰਹਾ ਉਹ ਨਹੀਂ ਚੱਲੀਆਂ ਜਾਂਦੀਆਂ ਮਾਵਾ ਅੰਨੀਆਂ ਹੋ ਜਾਂਦੀਆਂ ਨੇ ਰੋ ਰੋ ਕੇ ਪੁੱਤਰਾਂ ਦੇ ਵਿਛੋੜੇ